ਬਡੇ ਵੱਡੇ ਅਫਸਰ ਨੇ ਸਾਰਿਆਂ ਨੂੰ ਬੁਲਾਇਆ ਗਿਆ ਕਿਉਂਕਿ ਇਲੈਕਸ਼ਨ ਕੋਡ 3 ਮਹੀਨਿਆਂ ਤੋਂ ਜ਼ਿਆਦਾ ਹੋ ਗਿਆ ਲੱਗੇ। 16 ਮਾਰਚ ਨੂੰ ਇਲੈਕਸ਼ਨ ਕੋਡ ਲੱਗਿਆ ਸੀ ਜਦੋਂ ਦੇਸ਼ ਦੇ ਵਿੱਚ ਲੋਕ ਸਭਾ ਦੀ ਇਲੈਕਸ਼ਨ ਡਿclare ਹੋਈ ਸੀ। ਫਿਰ ਅਪ੍ਰੈਲ, ਮਈ, ਜੂਨ 3 ਮਹੀਨਿਆਂ ਤੋਂ ਉੱਪਰ ਹੋ ਗਿਆ। ਜਦੋਂ ਦਾ ਇਲੈਕਸ਼ਨ ਕੋਰ ਲੱਗਿਆ ਤਾਂ ਉਹਦੇ ਨਾਲ ਸਾਰੇ ਕੰਮ ਰੁਕ ਜਾਂਦੇ ਆ ਵਿਕਾਸ ਦੇ ਸਾਰੇ ਕੰਮ ਰੁਕ ਜਾਂਦੇ ਆ ਸੋ ਅੱਜ ਸਾਰੇ ਡਿਪਟੀ ਕਮਿਸ਼ਨਰ ਨੂੰ ਬੁਲਾਇਆ ਗਿਆ ਕਿ ਜਿੰਨੇ ਵੀ ਪੈਂਡਿੰਗ ਕੰਮ ਸੀ ਜੋ ਕਿ ਆਮ ਆਦਮੀ ਪਾਰਟੀ ਦਾ ਸਾਡੀ ਸਰਕਾਰ ਦਾ ਵਾਅਦਾ ਸੀ ਜਿਹਦੇ ਚ ਭਾਵੇਂ ਉਹ ਡੋਰ ਟੂ ਡੋਰ ਕਣਕ ਦੀ ਡਿਲੀਵਰੀ ਹੋਵੇ ਭਾਵੇਂ ਉਹ ਨੌਕਰੀਆਂ ਦੇਣ ਦਾ ਸਿਲਸਿਲਾ ਹੋਵੇ ਭਾਵੇਂ ਉਹ ਸ਼ਹੀਦ ਫੌਜੀ ਜਵਾਨਾਂ ਨੂੰ ਜੋ ਡਿਊਟੀ ਦੌਰਾਨ ਸ਼ਹੀਦ ਹੋਏ ਉਹਨਾਂ ਨੂੰ ਮਾਨ ਸਨਮਾਨ ਉਹਨਾਂ ਦੇ ਆਰਥਿਕ ਸਹਾਇਤਾ ਦਾ ਮਾਮਲਾ ਹੋਵੇ ਤੇ ਸਾਰੇ ਕੰਮ ਜਿਹੜੇ ਨੇ ਉਹ ਜਲਦੀ ਤੋਂ ਜਲਦੀ ਦੁਬਾਰਾ ਸ਼ੁਰੂ ਕਰਕੇ ਤੇ ਉਹਨਾਂ ਨੂੰ ਨੇਪਰੇ ਚਾੜਨ ਲਈ ਸਖਤ ਹੁਕਮ ਦਿੱਤੇ ਗਏ ਨੇ ਸਖਤ ਤਹਦਾ ਇਤਾਂ ਦਿੱਤੀਆਂ ਗਈਆਂ ਨੇ ਇੱਕ ਮੈਨੂੰ ਹੋਰ ਬਹੁਤ ਵਧੀਆ ਮੌਕਾ ਇਸ ਕਰਕੇ ਮਿਲ ਗਿਆ ਕਿ ਮੈਂ ਪੂਰੇ 3 ਮਹੀਨੇ ਪੰਜਾਬ ਦੇ ਪਿੰਡਾਂ 'ਚ ਸੀ ਚਾਹੇ ਉਹ ਰੋਡ ਸ਼ੋਅ ਰਹੀਂ ਚਾਹੇ ਉਹ ਕਿਸੇ ਛੋਟੀ ਮੋਟੀ ਰੈਲੀ ਰਹੀਂ ਜਾਂ ਵਲੰਟੀਅਰਾਂ ਦੀ ਮੀਟਿੰਗਾਂ ਰਹੀਂ ਤਾਂ ਲੋਕਾਂ ਵੱਲੋਂ ਜੋ ਵੀ ਛੋਟੇ ਛੋਟੇ ਸੁਝਾਅ ਛੋਟੇ ਛੋਟੇ ਸ਼ਿਕਵੇ ਜਾਂ ਸ਼ਿਕਾਇਤਾਂ ਸੀ ਉਹ ਵੀ ਮੈਂ ਐਡ ਕਰਤੀਆਂ ਕਿਸੇ ਵੀ ਦਫ਼ਤਰ ਦੇ ਵਿੱਚ ਜੋ ਕਿ ਸਾਡਾ ਵਾਅਦਾ ਹੈ ਜੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਦਿੱਲੀ ਚ ਵੀ ਪੰਜਾਬ ਚ ਵੀ ਕਿ ਸਾਡਾ ਵਾਅਦਾ ਹੈ ਸਾਡੀ ਗਾਰੰਟੀ ਹੈ ਇਹ ਕਿ ਅਸੀਂ ਤਹਿਸੀਲਾਂ ਚ ਅਸੀਂ ਪਟਵਾਰੀ ਦਫ਼ਤਰਾਂ ਚ ਅਸੀਂ ਵੀਡੀਓ ਦਫ਼ਤਰਾਂ ਚ ਅਸੀਂ ਡੀਸੀ ਦਫ਼ਤਰਾਂ ਚ ਲੋਕਾਂ ਦੀ ਖੱਜਲ ਖਵਰੀ ਨਹੀਂ ਹੋਣ ਦੇਵਾਂਗੇ ਸੋ ਸਖਤ ਹਦਾਇਤਾਂ ਦਿੱਤੀਆਂ ਨੇ ਕੋਈ ਖੱਜਲ ਖਵਰੀ ਨਹੀਂ ਹੋਣੀ ਚਾਹੀਦੀ ਉੱਥੇ ਔਰ ਕ腐ਸ਼ਨ ਕੁਝ ਕੁ ਜਗ੍ਹਾ ਤੋਂ ਸ਼ਿਕਾਇਤਾਂ ਮਿਲੀਆਂ ਨੇ ਕਿ ਥੱਲੇੜੇ ਲੈਵਲ ਤੇ ਕ腐ਸ਼ਨ ਚੱਲ ਰਹੀ ਹੈ ਤਾਂ ਹੀ ਸਖਤ ਦਇਤਾਂ ਦਿੱਤੀਆਂ ਗਈਆਂ ਮੇਰੇ ਵੱਲੋਂ ਬਤੌਰ ਮੁੱਖ ਮੰਤਰੀ ਕਿ ਜੇ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਕੋਈ ਅਫਸਰ ਕਿਸੇ ਵੀ ਕੰਮ ਦੇ ਪੈਸੇ ਮੰਗਦਾ ਕਮਿਸ਼ਨ ਮੰਗਦਾ ਜਾਂ ਕੋਈ ਗੈਰਕਾਨੂੰਨੀ ਕੰਮ ਕਰਦਾ ਤਾਂ ਉਹਦਾ ਜ਼ਿੰਮੇਵਾਰ ਜਿਹੜਾ ਡੀਸੀ ਨੂੰ ਮੰਨਿਆ ਜਾਊਗਾ ਤੇ ਐਸਐਸਪੀ ਨੂੰ ਮੰਨਿਆ ਜਾਊਗਾ ਤੇ ਉਸ ਅਧਾਰ ਤੇ ਫਿਰ ਕਾਰਵਾਈ ਹੋਊਗੀ ਕਿਉਂਕਿ ਇਸ ਕੰਮ ਵਾਸਤੇ ਅਸੀਂ ਐਂਟੀ ਕ腐ਪਸ਼ਨ ਹੈਲਪ ਸੈਂਟਰ ਵੀ ਖੋਲੇ ਹੋਇਆ ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾ ਪੁਲਿਸ ਵਾਲੇ ਫੜੇ ਦੋ ਜਿਹੜੇ ਸਰਕਾਰੀ ਨੌਕਰੀ ਪੁਲਿਸ ਦੇ ਵਿੱਚ ਹੀ ਦਰਜਾਚਾਰ ਸਰਕਾਰੀ ਨੌਕਰੀ ਦਿਵਾਉਣ ਦੇ ਬਦਲੇ 25000 ਰੁਪਏ ਇੱਕ ਬੰਦੇ ਤੋਂ ਲੈਂਦੇ ਸੀ 102 ਬੰਦਿਆਂ ਤੋਂ ਪੈਸੇ ਲੈ 26 ਲੱਖ ਰੁਪਏ ਤੋਂ ਵੱਧ ਉਹਨਾਂ ਤੋਂ 26 ਲੱਖ 2926 ਰੁਪਏ ਉਹਨਾਂ ਨੇ ਅਕਾਊਂਟਾਂ ਜਿਹੜੇ ਜਮਾ ਕਰਾਏ ਉਹ ਬਰਾਮਦ ਹੋਏ ਇੱਕ ਵਾਰੀ ਫੇਰ ਮੈਂ ਤੁਹਾਡੇ ذریعے ਪੰਜਾਬ ਦੇ ਸਾਢੇ 3 ਕਰੋੜ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿਰਪਾ ਕਰਕੇ ਜੇ ਕੋਈ ਸਰਕਾਰੀ ਨੌਕਰੀ ਵਾਸਤੇ ਪੰਜਾਬ ਦੇ ਵਿੱਚ ਤੁਹਾਡੇ ਤੋਂ ਪੈਸੇ ਮੰਗਦਾ ਬਿਲਕੁਲ ਪੈਸੇ ਦੇਣ ਦੀ ਲੋੜ ਨਹੀਂ ਬਲਕਿ ਸਾਨੂੰ ਸਾਡਾ ਜਿਹੜਾ ਨੰਬਰ ਹੈ 9501200200 9501200200 ਇਸ ਨੰਬਰ ਤੇ ਫੋਨ ਕਰਕੇ ਦੱਸ ਦਿਓ ਤੁਹਾਡਾ ਨਾਮ ਗੁਪਤ ਰੱਖਿਆ ਜਾਊਗਾ ਤੇ ਬਾਕੀ ਕੰਮ ਸਾਡਾ ਹੈ ਕਿਉਂਕਿ ਪੰਜਾਬ ਦੇ ਵਿੱਚ ਕੋਈ ਵੀ ਸਰਕਾਰੀ ਨੌਕਰੀ 43 ਹਜ਼ਾਰ ਨੌਕਰੀਆਂ ਦੇਤੀਆਂ ਹੁਣ ਤੱਕ ਇਹ ਹੋ ਨਹੀਂ ਸਕਦਾ ਕਿ 1 ਰੁਪਿਆ ਵੀ ਰਿਸ਼ਵਤ ਲੈ ਕੇ ਰੱਖਿਆ ਹੋਵੇ ਕੋਈ ਬੰਦਾ ਜਾਂ ਕੋਈ ਸਪਾਰਸ਼ ਲੱਗੀ ਹੋਵੇ ਸੋ ਇਸ ਕਰਕੇ ਜੇ ਕੋਈ ਪੰਜਾਬ ਦੇ ਵਿੱਚ ਪੈਸੇ ਮੰਗਦਾ ਤਾਂ ਕਿਰਪਾ ਕਰਕੇ ਇਹਦੇ 'ਚ ਸਾਡਾ ਸਹਿਯੋਗ ਦਿਓ ਕਿ ਇਦਾਂ ਹੋ ਨਹੀਂ ਸਕਦਾ ਕਿਉਂਕਿ ਇਹ ਸਾਡਾ ਸਾਡੀ ਗਰੰਟੀ ਹੈ ਰਿਸ਼ਵਤ ਨੂੰ ਖਤਮ ਕਰਨਾ ਤੇ ਲੋਕਾਂ ਨੂੰ ਰੋਜ਼ਗਾਰ ਦੇਣਾ ਆਨਲਾਈਨ ਦੇਣਾ 'ਚ ਬਹੁਤ ਸਾਰੀਆਂ ਹੋਰ ਸਰਕਾਰੀ ਨੌਕਰੀਆਂ ਮਿਲਣ ਗਿਆ ਮੈਂ ਪੰਜਾਬ ਦੇ ਨੌਜਵਾਨਾਂ ਨੂੰ ਮੁੰਡੇ ਕੁੜੀਆਂ ਨੂੰ ਵੀ ਕਹਿਣਾ ਕਿ ਪੜੋ ਪੇਪਰ ਦਿਓ ਮੈਰਿਟ ਚਾਓ ਵੱਡੀਆਂ-ਵੱਡੀਆਂ ਕੁਰਸੀਆਂ ਵੱਡੇ-ਵੱਡੇ ਉਹਦੇ ਜਿਹੜੇ ਨੇ ਉਹ ਤੁਹਾਡਾ ਇੰਤਜ਼ਾਰ ਕਰ ਰਹੇ ਨੇ ਦੋ ਗੱਲਾਂ ਅੱਜ ਮੈਂ ਹੋਰ ਜੋ ਐਡ ਕੀਤੀਆਂ ਨੇ ਜਿਹੜੀਆਂ ਅਸੀਂ ਹੁਣ ਕਿਉਂਕਿ ਹਰ ਰੋਜ਼ ਸਿੱਖਣ ਦਾ ਮੌਕਾ ਮਿਲਦਾ ਹੈ ਲੋਕਾਂ ਜਾ ਕੇ ਆਏ ਵੀ ਲੋਕਾਂ ਚੋਂ ਹੀ ਆ ਰਹੇ ਨੇ ਵੀ ਲੋਕਾਂ ਚੋਂ ਹੀ ਆ ਤਾਂ ਕਈ ਵਾਰੀ ਕੋਈ ਪ੍ਰੋਟੋਕਾਲ ਲੈਵਲ ਤੇ ਭਾਵੇਂ ਕੋਈ ਇਸ ਤਰ੍ਹਾਂ ਹੋ ਜੇ ਨਹੀਂ ਤਾਂ ਮੈਂ ਕਿਸੇ ਨਾ ਕਿਸੇ ਲੈਵਲ ਤੇ ਲੋਕਾਂ ਨਾਲ ਇਨ ਟੱਚ ਰਹਿਣਾ ਹੀ ਆ ਚਾਹੇ ਯਾਰਾਂ ਦੋਸਤਾਂ ਥਰੂ ਆਉਮਾ ਚਾਹੇ ਪਰਿਵਾਰ ਦੇ ਥਰੂ ਹੀ ਹਰ ਜ਼ਿਲ੍ਹੇ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਮੁੱਖ ਮੰਤਰੀ ਸਹਾਇਤਾ ਕੇਂਦਰ ਖੋਲਿਆ ਜਾਊਗਾ। ਹਰ ਜ਼ਿਲ੍ਹੇ ਚ ਡੀਸੀ ਦਫ਼ਤਰ ਦੇ ਵਿੱਚ ਇੱਕ ਸੀਐਮ ਵਿੰਡੋ ਜਾਇ ਮੁੱਖ ਮੰਤਰੀ ਸਹਾਇਤਾ ਕੇਂਦਰ ਕਹਿੰ ਲੋ ਇਹਨੂੰ ਉਹ ਖੋਲਿਆ ਜਾਊਗਾ ਉੱਥੇ ਅਫਸਰ ਬੈਠਣਗੇ। ਉੱਥੇ ਐਮਐਲਏ ਸਾਹਿਬਾਨ ਵੀ ਜਦੋਂ ਮਰਜ਼ੀ ਕੰਮ ਲੈ ਕੇ ਆ ਸਕਦੇ ਨੇ ਸਾਰੇ। ਉੱਥੇ ਕੋਈ ਵਲੰਟੀਅਰ ਸਾਡੀ ਪਾਰਟੀ ਦਾ ਕੰਮ ਲੈ ਕੇ ਆ ਸਕਦਾ ਉੱਥੇ। ਤੇ ਉਹ ਜਿੰਨਾ ਵੀ ਉੱਥੇ ਜੇ ਤੋ ਕੰਮ ਜ਼ਿਲ੍ਹਾ ਲੈਵਲ ਦਾ ਹੀ ਹੈ ਤਾਂ ਤਾਂ ਉਹ ਇਮੀਡੀਏਟਲੀ ਉਸੇ ਵੇਲੇ ਉਸ ਕੰਮ ਨੂੰ ਡੀਸੀ ਜਾਂ ਜਿਹੜੇ ਵੀ ਅਫਸਰ ਨਾਲ ਸੰਬੰਧਿਤ ਹੈ ਉੱਥੇ ਟਰਾਂਸਫਰ ਕਰ ਦਿੱਤਾ ਜਾਊਗਾ ਵੀ ਤੂੰ ਉੱਥੇ ਚਲਾ ਜਾ ਭਾਈ ਤੇਰਾ ਕੰਮ ਇੱਥੇ ਹੀ ਹੋ ਜਾਊਗਾ ਜੇ ਉਹ ਮਿਨਿਸਟਰੀ ਲੈਵਲ ਦਾ ਕੰਮ ਹੈ ਤਾਂ ਸ਼ਾਮ ਤੱਕ ਮੇਰੇ ਕੋਲੇ ਸਾਰਾ ਕੁਝ ਹਰੇਕ ਜ਼ਿਲ੍ਹੇ ਤੋਂ ਉਹ ਸਕੈਨ ਹੋ ਕੇ ਆਊਗਾ ਮੁੱਖ ਮੰਤਰੀ ਦਫ਼ਤਰ ਦੇ ਵਿੱਚ ਇੱਕ ਮੁੱਖ ਮੰਤਰੀ ਸਹਾਇਤਾ ਕੇਂਦਰ ਦਾ ਡੈਸ਼ਬੋਰਡ ਮੁੱਖ ਮੰਤਰੀ ਡੈਸ਼ਬੋਰਡ ਬਣਾਇਆ ਜਾ ਰਿਹਾ ਹੈ ਜਿਹਦੇ ਜੋ ਕੰਮ ਸ਼ਾਮ ਤੱਕ ਇੱਥੇ ਆ ਜਾਣਗੇ ਸਬੰਧਤ ਡਿਪਾਰਟਮੈਂਟ ਨੂੰ ਭੇਜ ਦਿੱਤੇ ਜਾਣਗੇ ਉਸ ਤੋਂ ਬਾਅਦ ਉਸ ਬੰਦੇ ਨੂੰ ਫੋਨ ਕੀਤਾ ਜਾਊਗਾ ਅਗਲੇ ਦਿਨ ਜਾਂ ਉਸੇ ਦਿਨ ਕਿ ਤੁਹਾਡਾ ਜਿਹੜਾ ਕੰਮ ਸੀਗਾ ਤੁਸੀਂ ਫਲਾਨੇ ਜ਼ਿਲ੍ਹੇ ਚ ਕੱਲ ਗਏ ਸੀ ਦਫ਼ਤਰ ਚ ਉੱਥੇ ਮੁੱਖ ਮੰਤਰੀ ਸਹਾਇਤਾ ਕੇਂਦਰ ਚ ਤੇ ਉਹ ਜਿਹੜਾ ਕੰਮ ਹੈ ਉਹ ਸਬੰਧਤ ਵਿਭਾਗ ਨੂੰ ਭੇਜ ਦਿੱਤਾ ਔਰ ਇੱਕ ਜਾਂ ਦੋ ਦਿਨਾਂ ਚ ਕੰਮ ਹੋ ਜਾਊਗਾ ਜੇ ਕੋਈ ਕਾਗਜ਼ ਪੱਤਰੀ ਲੋਡ ਹੋਈ ਤਾਉਨੂੰ ਦੁਬਾਰਾ ਕਾਲ ਕਰ ਲਾਂ ਮਤਲਬ ਹਫਤੇ 10 ਦਿਨ ਦੇ ਵਿੱਚ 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 ਉਹ ਕੰਮ ਹੋਣਾ ਚਾਹੀਦਾ ਕਾਗਜ਼ ਚਾਹੀਦੇ ਤਾਂ ਵੀ ਜੇ ਕਾਗਜ਼ ਪੂਰੇ ਨੇ ਤਾਂ ਵੀ ਨਹੀਂ ਪੂਰੇ ਤਾਂ ਵੀ ਉਸ ਬੰਦੇ ਨੂੰ ਰਿਸਪਾਂਸ ਮਿਲਣਾ ਚਾਹੀਦਾ ਨੰਬਰ 1 ਤੇ ਹੋ ਗਿਆ ਮੁੱਖ ਮੰਤਰੀ ਸਹਾਇਤਾ ਕੇਂਦਰ ਨੰਬਰ 2 ਤੇ ਹੋ ਗਿਆ ਕਿ ਹਰੇਕ ਜ਼ਿਲ੍ਹੇ ਦੇ ਵਿੱਚ 1 ਮਹੀਨੇ ਦਾ ਪੂਰਾ ਰੋਸਟਰ ਜਾਰੀ ਕਰ ਦਿੱਤਾ ਜਾਊਗਾ ਹਫਤੇ 'ਚ 2 ਦਿਨ ਭਰਜ ਕੱਲੋ ਸੋਮਵਾਰ ਤੇ ਵੀਰਵਾਰ ਕਿਸੇ ਜ਼ਿਲ੍ਹੇ 'ਚ ਮੰਗਲਵਾਰ ਤੇ ਸ਼ੁੱਕਰਵਾਰ ਕਿਸੇ ਜ਼ਿਲ੍ਹੇ ਚ ਬੁੱਧਵਾਰ ਤੇ ਸੋਮਵਾਰ ਕਿ ਇੰਨਾ ਪਿੰਡਾਂ ਦੇ ਵਿੱਚ ਇੱਕ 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 ਦਿਨ ਚ ਚਾਰ ਜਾਂ ਪੰਜ ਪਿੰਡਾਂ ਦੇ ਰੇਡੀਅਸ ਚ ਵੱਡੇ ਪਿੰਡ ਚ ਸਪੀਕਰਾਂ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਸਪੀਕਰਾਂ ਚ ਵੈਸੇ ਵੀ ਅਨਾਉਂਸਮੈਂਟ ਕਰਾਈ ਜਾਊਗੀ ਕਿ ਇੰਨਾ ਪਿੰਡਾਂ ਦੇ ਵਿੱਚ ਜਿੰਨੇ ਵੀ ਕੋਈ ਕੰਮ ਨੇ ਰਿਸਟਰੀਆਂ ਨੇ ਆਧਾਰ ਕਾਰਡ ਨੇ ਜਾਤੀ ਪ੍ਰਮਾਣ ਪੱત્ર ਹੈ ਜਾਂ ਜਿਹਦੇ ਵਾਸਤੇ ਉਹਨਾਂ ਨੂੰ ਕੰਮ ਜਾਣਾ ਪੈਂਦਾ ਐਸ ਪਿੰਡ ਦੇ ਵਿੱਚ 11 ਵਜੇ ਤੋਂ ਲੈ ਕੇ 2 ਵਜੇ ਤੱਕ 11 ਵਜੇ ਤੋਂ ਲੈ ਕੇ 3 ਵਜੇ ਤੱਕ ਡੀਸੀ ਦਫਤਰ ਤੋਂ ਸਾਰੇ ਅਧਿਕਾਰੀ ਜਿਹੜੇ ਨੇ ਉਹ ਪਿੰਡ ਦੀ ਫਲਾਨੀ ਸੱਤ ਦੇ ਵਿੱਚ ਬੈਠਣਗੇ ਆ ਕੇ ਆਪਣਾ ਕੰਮ ਕਰਵਾਓ ਤੇ ਉਹਦੀ ਸਾਰੀ ਜਿਹੜੀ ਵੀਡੀਓ ਹੈ ਉਹ ਮੁੱਖ ਮੰਤਰੀ ਡੈਸ਼ ਬੋਰਡ ਤੇ ਆਊਗੀ ਤੋਂ ਫਿਰ ਜਿਹੜਾ ਡੈਸ਼ ਬੋਰਡ ਹੈ ਮੁੱਖ ਮੰਤਰੀ ਦਾ ਇਹ ਬੜੀ ਯੂਨੀਕ ਗੱਲ ਹੈ ਇਹ ਪਹਿਲਾਂ ਕਿਸੇ ਸਟੇਟ 'ਚ ਹੋਇਆ ਨਹੀਂ ਇਦਾਂ ਅਸੀਂ ਉਹਦੇ ਹੁਣ ਕਿਉਂਕਿ ਕੋਰ ਲੱਗਣ ਕਰਕੇ ਰੁਕਿਆ ਹੋਇਆ ਸੀ ਹੁਣ ਅਸੀਂ ਉੱਚ ਅੱਗੇ ਹੁਣ ਵਧ ਰਹੇ ਹਾਂ ਤਾਂ AI ਦਾ ਇਸਤੇਮਾਲ ਕਰਕੇ ਮੈਂ ਗੱਡੀ ਦੇ ਵਿੱਚ ਜੰਨਾ ਤਾਂ ਮੈਂ ਗੱਡੀ ਜਾਂਦਾ ਜਾਂਦਾ ਆਪਣੇ ਆਈਪੈਡ ਤੇ ਇਹ ਦੇਖ ਸਕੂਗਾ ਕਿ ਕਿਹੜੀ ਤਹਿਸੀਲ ਦੇ ਵਿੱਚ ਹੁਣ ਤੱਕ ਕਿੰਨੀਆਂ ਰਿਸਟੀਆਂ ਹੋ ਗਈਆਂ ਤਹਿਸੀਲਦਾਰ ਬੈਠਾ ਹੈ ਜਾਂ ਨਹੀਂ ਬੈਠਾ ਜੇ ਉਹਨੇ 9:30 ਵਜੇ ਤੋਂ 10:30 ਵਜੇ ਤੱਕ ਤਾਂ 5 ਰਿਸਟੀਆਂ ਕਰਤੀਆਂ ਪਰ 12:00 ਵਜੇ ਤੱਕ ਇੱਕ ਵੀ ਨਹੀਂ ਕੀਤੀ ਉਸ ਤੋਂ ਬਾਅਦ ਮੈਂ ਪਤਾ ਕਰ ਸਕਦਾ ਇਮੀਡੀਏਟਲੀ ਕਿ ਤਹਿਸੀਲਦਾਰ ਉੱਥੇ ਮੌਜੂਦ ਨਹੀਂ ਹੈਗਾ ਜਿਹੜੀ ਸ੍ਰੀ ਕਰਾਉਣ ਵਾਲੀ ਹੈ ਨਹੀਂ ਕੋਈ ਯਾਨੀ ਕਿ ਮੇਰੀ ਜਿਹੜੀ ਬਾਜ਼ ਅੱਖ ਹੈ ਉਹ ਸਾਰੇ ਦਫ਼ਤਰਾਂ ਤੇ ਰਹੂਗੀ ਤਾਂ ਕਿ ਮੇਰੇ ਪੰਜਾਬ ਦੇ ਜਿਹੜੇ ਲੋਕ ਜਿਹੜੇ ਉਹ ਕਿਸੇ ਕਿਸੇ ਵੀ ਤਰ੍ਹਾਂ ਦੀ ਖੱਜਲ ਖਵਾਰੀ ਤੋਂ ਬਚ ਸਕਣ ਨੰਬਰ 3 ਦਫ਼ਤਰ ਜਾਂਦੇ ਆਂ ਕਈ ਵਾਰੀ ਕੀ ਹੁੰਦਾ ਕਿ ਆਪਾਂ ਜਾ ਕੇ ਡੀਸੀ ਦਫ਼ਤਰ ਤੇ ਮੂਰੇ ਜਿਹੜੀਆਂ ਕੁਰਸੀਆਂ ਲੱਗੀਆਂ ਉੱਥੇ ਜਾ ਕੇ ਬਹਿ ਜਾਂਦੇ ਆਂ ਕੰਟੀ ਡੇਢ ਘੰਟੇ ਬਾਅਦ ਵਾਰੀ ਆਉਂਦੀ ਹੈ ਜਦੋਂ ਵਾਰੀ ਆਉਂਦੀ ਹੈ ਡੀ ਸਾਹਿਬ ਕਹਿੰਦਾ ਤੇਰਾ ਕੰਮ ਤਾਂ ਇਹ ਹੀ ਨਹੀਂ ਇੱਥੇ ਉਹ ਤਾਂ 2 ਨੰਬਰ ਫਲੋਰ ਤੇ 12 ਨੰਬਰ ਕਮਰੇ ਚ ਹੋਊਗਾ ਤੇਰਾ ਕੰਮ ਇਹ ਪਹਿਲਾਂ ਹੀ ਕਿਉਂ ਨਹੀਂ ਦੱਸਿਆ ਜਾਂਦਾ ਉਸ ਬੰਦੇ ਨੂੰ ਤਾਂ ਇੱਕ ਸਵਾਗਤ ਅਤੇ ਸਹਾਇਤਾ ਕੇਂਦਰ ਜਾਣਸਾਰ ਜਿਹੜਾ ਉਹ ਉਹ ਮਿਲੂਗਾ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਚ ਕਿ ਜਿਵੇਂ ਆਪਾਂ 에어ਪੋਰਟ ਤੇ ਜਾਂਦੇ ਆਂ ਆਪਾਂ ਟਿਕਟ ਫੜਾ ਦਿੰਨੇ ਆ ਇਨਫੋਰਮੇਸ਼ਨ ਸੈਂਟਰ ਤੇ ਉਹ ਕਹਿੰਦੇ ਨੇ 34 ਨੰਬਰ ਤੇ ਤੁਹਾਡਾ ਜੀ ਚੈੱਕ ਇਨ ਚੱਲ ਰਹੀ ਹੈ ਤੁਸੀਂ 34 ਨੰਬਰ ਜਿਹੜਾ ਕਾਊਂਟਰ ਤੇ ਚਲੇ ਜਾ ਬਿਲਕੁਲ ਇਸੇ ਤਰ੍ਹਾਂ ਹੀ ਕੋਈ ਬੰਦਾ ਆਊਗਾ ਕਚਹਿਰੀ ਚ ਜਾਂ ਡੀਸੀ ਦਫਤਰ ਚ ਉਹਨੂੰ ਦੱਸ ਦਿੱਤਾ ਜਾਊਗਾ ਉਸੇ ਵੇਲੇ ਕਿ ਤੇਰਾ ਜਿਹੜਾ ਕੰਮ ਹੈ ਉਹ ਫਸਟ ਫਲੋਰ ਤੇ 14 ਨੰਬਰ ਕਮਰੇ ਚ ਹੋਊਗਾ ਤੇ ਤੂੰ ਉੱਥੇ ਚਲਾ ਜਾ ਤੇ ਕੋਈ ਕੋਈ ਦਿੱਕਤ ਹੋਈ ਤਾਂ ਸਾਨੂੰ ਦੱਸ ਸੋ ਇੱਕ ਨਵੇਂ ਕਿਸਮ ਦਾ ਇੱਕ ਨਵੇਂ ਅਲੱਗ ਲੈਵਲ ਦਾ ਜਿਹੜਾ ਨੈਕਸਟ ਲੈਵਲ ਜਿਹੜਾ ਪ੍ਰਸ਼ਾਸਨ ਅਸੀਂ ਉਹ ਦੇਣਾ ਚਾਹੁੰਦੇ ਆ ਉਹ ਹੁਣ ਅਸੀਂ ਇਹ ਕੱਲ ਤੂੰ ਹੀ ਲਾਗੂ ਕਰਦਾ ਇਹਦੇ ਵਾਸਤੇ ਕੋਈ ਇਹ ਨਹੀਂ ਹੈਗਾ ਕਿ ਉਹ ਜਾਣਗੇ ਜਾਂ ਕੋਈ ਟ੍ਰੇਨਿੰਗ ਹੋਊਗੀ ਕੁਝ ਨਹੀਂ ਸਿੱਧਾ ਕਹਿਤਾ ਡੀਸੀਆਂ ਨੂੰ ਐਸਐਸਪੀਜ਼ ਨੂੰ ਕੱਲ ਨੂੰ ਬੁਲਾਇਆ ਹੋਇਆ ਪਰ ਉਹਨੂੰ ਦੱਸਤਾ ਕਿ ਤੁਸੀਂ ਜ਼ਿੰਮੇਵਾਰ ਹੋਵੋਗੇ ਜੇ ਕੋਈ ਖੱਜਲਖੁਆਰੀ ਹੋਈ ਜੇ ਕੋਈ ਪ੍ਰੋਬਲਮ ਹੋਈ ਤਾਂ ਤੁਸੀਂ ਜ਼ਿੰਮੇਵਾਰ ਹੋਵੋਗੇ ਔਰ ਕਿਸੇ ਵੀ ਕਿਸਮ ਦਾ ਲੋਕਾਂ ਦਾ ਕੰਮ ਇਸ ਤਰ੍ਹਾਂ ਦਾ ਨਾ ਹੋਵੇ ਕੋਈ ਰੇਅਰਸਟ ਆਫ ਰੇਅਰ ਕੇਸ ਹੋਵੇ ਵੀ ਉਹਨੂੰ ਚੰਡੀਗੜ੍ਹ ਆਉਣਾ ਪੈ ਜੇ ਨਹੀਂ ਤਾਂ ਅਸੀਂ ਮਾਲਵਾ ਮਾਝਾ ਦੁਆਬਾ ਉਥੇ ਸਾਰੇ ਡੀਸੀ ਦਫ਼ਤਰਾਂ 'ਚ ਤੇ ਵੈਸੇ ਵੀ ਐਮਐਲਏ ਦੇ ਜਿਹੜੇ ਸਾਰੇ ਦਫ਼ਤਰ ਨੇ ਉਹਨਾਂ ਨੂੰ ਪਾਵਰਫੁੱਲ ਹੋਰ ਪਾਵਰਫੁੱਲ ਕਰਾਂਗੇ ਕਿ ਐਮਐਲਏ ਚ ਕੋਲੇ ਜਿਹੜੇ ਲੋਕ ਆਉਂਦੇ ਨੇ ਉਹ ਉਹਨਾਂ ਦੇ ਕੰਮ ਉੱਥੇ ਹੀ ਕਰਾ ਸਕੇ ਜੇ ਚੰਡੀਗੜ੍ਹ ਆਉਣਾ ਵੀ ਪੈ ਰਿਹਾ ਕਿਸੇ ਨਾ ਕਿਸੇ ਕੇਸ ਚ ਤਾਂ ਉਹ ਡਿਪਾਰਟਮੈਂਟ ਸੰਬੰਧਿਤ ਡਿਪਾਰਟਮੈਂਟ ਉਹ ਉਸੇ ਦੀ ਨਹੀਂ ਉਹਦਾ ਕੰਮ ਜਿਹੜਾ ਕਰਕੇ ਉਹਨੂੰ ਵਾਪਸ ਕੀਤਾ ਜਾਵੇ ਸੋ ਵੱਡੇ ਪੱਧਰ ਤੇ ਪ੍ਰਸ਼ਾਸਨਿਕ ਸੁਧਾਰ ਜਿਹੜੇ ਨੇ ਉਹਦੇ ਬਾਰੇ ਗੱਲ ਹੋਈ ਹੈ ਬਾਕੀ ਡਰੱਗ ਕੱਲ ਨੂੰ ਪੁਲਿਸ ਬੁਲਾਈ ਹੋਈ ਹੈ ਤੁਸੀਂ ਦੇਖ ਰਹੇ ਹੋਵੋਗੇ ਵੱਡੇ ਪੱਧਰ ਤੇ ਬਦਲੀਆਂ ਕੀਤੀਆਂ ਜਾ ਰਹੀਆਂ ਨੇ 500 ਪੁਲਿਸ ਵਾਲਾ ਕੱਲੇ ਜਲੰਧਰ ਜ਼ਿਲ੍ਹੇ ਚ ਬਦਲੇ ਆ ਜਿਹੜੀਆਂ ਯਾਰੀਆਂ ਰਿਸ਼ਤੇਦਾਰੀਆਂ ਪਿਛਲੇ 10-10 ਸਾਲ ਤੋਂ ਉੱਥੇ ਹੀ ਪੈ ਗਈਆਂ ਤੇ ਉਹਨਾਂ ਤੇ ਪੂਰਾ ਜਿਹੜਾ 2-3 ਮਹੀਨਿਆਂ ਚ ਅਸੀਂ ਬਣਾਇਆ ਸਾਡੇ ਕੋਲੇ ਰੋਸਟਰ ਬਣ ਗਿਆ ਸਾਰਾ ਹੋਮਵਰਕ ਹੋ ਗਿਆ ਉਹਦੇ ਮੁਤਾਬਕ ਅਸੀਂ ਹੁਣ ਕੰਮ ਕਰਦੇ ਸਰ ਮੌਨਸੂਨ ਤੋਂ ਲੈ ਕੇ ਸਰ ਮੌਨਸੂਨ ਸਾਰੇ ਨੇ ਹੜ੍ਹਾਂ ਨੂੰ ਲੈ ਕੇ ਖੜੇ ਮੋਨਿਟਰਿੰਗ ਡਾਇਰੈਕਟ ਤੁਸੀਂ ਕਰੋਗੇ ਹਾਂ ਜੀ ਅਫਸਰ ਹੋਣਗੇ ਜੀ ਡਿਸਟ੍ਰਿਕਟ ਲੈਵਲ ਤੇ ਆਈਐਸ ਤੇ ਪੀਸੀਐਸ ਅਫਸਰ ਹੋਣਗੇ ਜੀ ਐਮਐਲਏ ਸਾਹਿਬਾਨ ਉੱਥੇ ਜੋ ਜਾਣਗੇ ਜੀ ਸਿਵਲ ਮਾਰਸ਼ਲ ਵੀ ਲਾਵਾਂਗੇ ਜਿਹੜੇ ਜਿਹੜੇ ਕਿ ਆਮ ਲੋਕਾਂ ਨੂੰ ਰਿਪਰੈਜ਼ੈਂਟ ਕਰਨਗੇ ਜਿਵੇਂ ਤੁਸੀਂ ਦੇਖਦੇ ਹੋਗੇ ਚੰਡੀਗੜ੍ਹ ਚ ਪੁਲਿਸ ਦੇ ਨਾਲ ਨਾਲ ਇੱਕ ਸਿਵਲ ਮਾਰਸ਼ਲ ਵੀ ਖੜਦੇ ਨਾਲ ਸੋ ਇਸ ਤਾਕਿ ਉਹ ਅਫਸਰਾਂ ਤੇ ਵੀ ਚੈੱਕ ਰਵੇ ਤੇ ਉਸੇ ਵੇਲੇ ਡਿਪਟੀ ਕਮਿਸ਼ਨਰ ਬੈਠਾ ਹੈ ਉਸੇ ਵੇਲੇ ਉਹ ਬੈਠੇ ਨੇ ਤਾਂ ਡਿਪਟੀ ਕਮਿਸ਼ਨਰ ਤੇ ਵੀ ਇਹ ਇਹ ਜਿੰਮੇਵਾਰੀ ਬਣੂਗੀ ਕਿ ਤੂੰ ਇਨਾਂ ਨੂੰ ਵੀ ਕੰਮ ਤੋਂ ਨਹੀਂ ਰੋਕਣਾ ਕਿ ਤੇ ਨਾਲ ਇਹ ਵੀ ਆਪ ਵੀ ਉੱਥੇ ਬਹਿਣਾ ਹੈ ਇਹ ਨਾ ਹੋਵੇ ਕਿ ਆ ਆਪ ਪਿਛਲੇ ਦਰਵਾਜ਼ੇ ਥਾਈ ਲੰਘੇ ਜਿਵੇਂ ਤੁਸੀਂ ਐਸਐਸਪੀ ਤੇ ਡੀਸੀ ਦਾ ਕਿਹਾ ਵੀ ਜਿਵੇਂ ਵਾਰੀ ਫਿਕਸ ਹੋਊਗੀ ਤਾਂ ਫਾਰਮੂਲਾ ਫਿਰ ਉਤੋਂ ਕਿਉਂਕਿ ਹੁਣ ਤੱਕ ਤਾਂ ਕਈ ਵਾਰੀ ਇਹ ਕਹਿਤਾ ਦਿੱਤੀ ਗਈਆਂ ਪਰ ਹਜੇ ਤੱਕ ਕਿਸੇ ਨਹੀਂ ਅਸੀਂ ਹੁਣ ਬਣਾਇਆ ਅਸਲ ਚ ਅਸਲ ਚ ਬਹੁਤ ਬਹੁਤ ਲੋਕਲ ਲੈਵਲ ਤੇ ਕੰਮ ਵਰ ਕੀਤਾ ਉਹਨੂੰ ਅਸੀਂ ਲਾਗੂ ਕਰ ਰਹੇ ਹਾਂ ਕਿਉਂਕਿ 3 ਮਹੀਨੇ ਲੰਬਾ ਤਾਂ ਇਲੈਕਸ਼ਨ ਕੋਡ ਹੀ ਹੋ ਗਿਆ ਕੀ ਕਰੀਏ ਹੁਣ ਸੋ ਹੁਣ ਅਸੀਂ ਇਮੀਡੀਏਟਲੀ ਤਾਈਓ ਇਮੀਡੀਏਟਲੀ ਸਾਰੇ ਅਫਸਰ ਬੁਲਾਏ ਨੇ ਤੇ ਕੋਈ ਅਫਸਰਾਂ ਨੂੰ ਵੀ ਕਹਿ ਕੋਈ ਤੁਹਾਨੂੰ ਬੰਦਾ ਇਹ ਕਹਿ ਰਿਹਾ ਕੋਈ ਇਲੀਗਲ ਕੰਮ ਕਰਨ ਨੂੰ ਜਾਂ ਕੋਈ ਤੁਹਾਨੂੰ ਇਹ ਕਹਿ ਰਿਹਾ ਆ ਕੰਮ ਕਰਕੇ ਦੇਣਾ ਜਾਂ ਕੋਈ ਮੈਂ ਤਹਾਂ ਤੋਂ ਬੋਲਦਾ ਜਾਂ ਮੈਂ ਫਲਾਣੇ ਥਾਂ ਤੋਂ ਬੋਲਦਾ ਉਹ ਚੀ ਚੱਲੂ ਭਾਈ ਸੋ ਇਸ ਕਰਕੇ ਤੁਹਾਡਾ ਕੀ ਸਵਲ ਸੀ ਸਰ ਮੇਰਾ ਖੜਾਉ ਨੂੰ ਲੈ ਕੇ ਸਵਾਸੀਗਾ ਗ੍ਰੀਨ ਮੌਨਸੂਨ ਆ ਸਾਰੀ ਜਿਹੜੀ ਜਿੱਦ ਕੋ ਝੋਨੇ ਦਾ ਸੀਜ਼ਨ ਚੱਲ ਪਿਆ ਪਹਿਲੀ ਵਾਰ ਹੋਇਆ ਕਿ ਜਿਹੜਾ 60 60 ਤੋਂ 70% ਦੇ ਨੇੜੇ ਜਿਹੜੇ ਪਾਣੀ ਨਹਿਰੀ ਜਾ ਰਿਹਾ ਤੇ ਕੱਲ ਨੂੰ ਮੈਂ ਜਾ ਰਿਹਾ ਹਾਂ ਮੈਂ ਕੱਗਰ ਤੇ ਆਲੇ ਦੁਆਲੇ ਦੇ ਪਿੰਡਾਂ 'ਚ ਜਾ ਰਿਹਾ ਹਾਂ ਕੱਲ ਨੂੰ ਮੈਂ ਮਕਰੋੜ ਸਾਹਿਬ ਜਾਊਂਗਾ ਉੱਥੇ ਹੋਤੀਪੁਰ ਕੁਦਨੀ ਹਾਂਡਾ ਮੰਡਵੀ ਚਾਂਦੂ ਥੇੜੀ ਪਿੰਡ ਜਿਹੜੇ ਹੜਾਂ 'ਚ ਆਮ ਤੌਰ ਤੇ ਕੱਗਰ ਦੁਆਰਾ ਮਾਰ ਪੈਂਦੀ ਹੈ ਉੱਥੇ ਮੈਂ ਜਾਊਂਗਾ ਮੈਂ ਵਿਜ਼ਿਟ ਕਰਨੇ ਜਾਊਂਗਾ ਤੇ ਕਿਉਂਕਿ ਹਜੇ ਵੀ ਟਾਈਮ ਹੈਗਾ ਕਿ ਬੋਰੀਆਂ ਭਰ ਕੇ ਰੱਖ ਲੀਆਂ ਗਈਆਂ ਨੇ ਪਹਿਲਾਂ ਹੀ ਪ੍ਰਬੰਧ ਕਰ ਲਏ ਗਏ ਨੇ ਜਿਹੜੇ ਬਾਅਦ ਦੇ ਵਿੱਚ ਕਰਦੇ ਹੁੰਦੇ ਆ ਉਹ ਬੂਹੇ ਆਈ ਜੰਝ ਆਪਣੇ ਪੰਜਾਬੀ ਚ ਸਾਡੇ ਜਨ ਜੰਝ ਦੀ ਬਜਾਏ ਜਨ ਕਹਿੰਦੇ ਬੂਹੇ ਆਈ ਜਨ ਬਿੰਨੂ ਕੁੜੀ ਦੇ ਕਰਨ ਉਹ ਕੰਮ ਨਹੀਂ ਹੋਣਾ ਚਾਹੀਦਾ ਸੋ ਅਸੀਂ ਪਹਿਲੇ ਹੀ ਜਿਹੜਾ ਉਹ ਪੂਰੇ ਪ੍ਰਬੰਧ ਕਰਕੇ ਮਾਝੇ ਚ ਵੀ ਮਾਲਵੇ ਚ ਦੁਆਬੇ ਚ ਉੱਤੇ ਜਾਂਦਾ ਇੱਕ ਚੀਜ਼ ਹੈ ਕਿ ਤੁਸੀਂ ਮੇਸ਼ਾ ਤੁਹਾਡੀ ਮਰਚਾ ਸਹੀ ਹੋਵੇ ਬੇਸ਼ੱਕ ਤੁਸੀਂ ਲੱਗੇ ਹੋਏ ਹੋ ਪਰ ਕਿਤੇ ਨਾ ਕਿਤੇ ਦੇਖ ਨੂੰ ਮਿਲਦਾ ਕਿ ਤੁਸੀਂ ਆਰਡਰ ਕਰਤੇ ਪਰ ਗਰਾਊਂਡ ਲੈਵਲ ਤੇ ਹੁਣ ਅਸੀਂ ਕਈ ਨਹਿਰਾਂ ਦੇਖੀਆਂ ਸੂਏ ਦੇਖੇ ਉਹ ਖਾਲੀ ਤਾਂ ਤਾਰ ਰੱਖੇ ਗਏ ਸੀ ਕਿ ਸਫਾਈ ਹੋਣੀ ਆ ਪਰ ਲੋਕਲ ਲੈਵਲ ਦੇ ਅਧਿਕਾਰੀ ਉਹਦੇ ਚ ਲਾਫ ਨਹੀਂ ਕੋਈ ਨਾ ਕੋਈ ਕਿਸੇ ਨਾ ਕਿਸੇ ਪੱਧਰ ਤੇ ਹੋ ਜਾਂਦਾ ਹੋਊਗਾ ਕਿਉਂਕਿ ਕੰਪਾਉਂਡ ਕੰਮ ਕਰਨ ਦੀ ਆਦਤ ਪਾਉਣ ਚ ਥੋੜਾ ਟਾਈਮ ਲੱਗੂਗਾ 75 ਸਾਲ ਹੋ ਗਏ ਠੀਕ ਹੈ ਨਾ ਕਈ ਵਾਰੀ ਕਈ ਵਾਰੀ ਇਹੋ ਜਿਹੇ ਵੀ ਨਹਿਰਾਂ ਨੇ ਜਿੰਨੇ ਜਿੰਨੇ ਕਦੇ ਪਾਣੀ ਹੀ ਨਹੀਂ ਆਇਆ ਹੁਣ ਪਾਣੀ ਛੜਦਾ ਟੁੱਟ ਗਈਆਂ ਮਤਲਬ ਉਹ ਉਹਨਾਂ ਦੇ ਜਿਹੜੇ ਕਿਨਾਰੇ ਕੋਲੇ ਹੋਏ ਹੋਏ ਆ ਕੋਈ ਗੱਲ ਨਹੀਂ ਤੇ ਟੁੱਟਣਗੇ ਵੀ ਤਾਂ ਹੀ ਹੋਏ ਪਾਣੀ ਆਊਗਾ ਨਾ ਸੋ ਕਰ ਲਾਂਗੇ ਕਰ ਲਾਂਗੇ ਠੀਕ ਹੈ ਪ੍ਰਬੰਧ ਕਰ ਲਾਂਗੇ ਪਰ ਕੁਛ ਨਾ ਕੁਛ ਨਵਾਂ ਹੋ ਰਿਹਾ ਤੇ ਬਾਕੀ ਪ੍ਰਸ਼ਾਸਨਿਕ ਪੱਧਰ ਤੇ ਪੁਲਿਸ ਪੱਧਰ ਤੇ ਲੋਕਾਂ ਦੀ ਕੋਈ ਖੱਜਲ ਖੋਰੀ ਨਹੀਂ ਹੋਊਗੀ ਜੋ ਅਸੀਂ ਵਾਦਾ ਕਰਕੇ ਆਏ ਆ ਕਿ ਸਰਕਾਰ ਤੁਹਾਡੇ ਦੁਆਰ ਜੋ ਮੈਂ ਜਿਸ ਦਿਨ ਰਿਜ਼ਲਟ ਆਇਆ ਸੀ 10 ਮਾਰਚ ਨੂੰ ਜੋ ਮੈਂ ਸੰਗਰੂਰ ਉੱਪਰ ਛਾਤੇ ਕਰਕੇ ਕਿਹਾ ਸੀਗਾ ਕਿ ਹੁਣ ਜਿਹੜੀ ਸਰਕਾਰ ਹੈ ਉਹ ਪਿੰਡਾਂ ਚੋਂ ਕਸਬਿਆਂ ਚੋਂ ਸ਼ਹਿਰਾਂ ਚੱਲੂਗੀ ਉਹ ਅਸੀਂ ਸਾਬਤ ਕਰਨਾ ਹੈ ਪਹਿਲਾਂ ਵੀ ਕਰ ਚੁੱਕੇ ਆਂ ਸੀ ਪਹਿਲਾਂ ਵੀ ਮੈਂ ਪਿੰਡਾਂ ਜਾਂਦਾ ਰਹਿਣਾ ਮੈਂ ਹਸਪਤਾਲ ਜਾਂਦਾ ਰਹਿਣਾ ਔਰ ਮੇਰੇ ਖਿਆਲ ਚ ਜਿੰਨੀ ਵਾਰੀ ਤੁਹਾਨੂੰ ਤੁਹਾਡੇ ਨਾਲ ਮੁਲਾਕਾਤ ਹੋ ਗਈ ਉਨੀ ਵਾਰੀ ਤਾਂ ਮੇਰੇ ਘਰ ਚ 15 ਸਾਲ ਤਿੰਨ ਦੋਨੇ ਤਿੰਨ ਦਿਨ ਹੀ ਹੋਈ ਹੋਣੀ ਤੁਸੀਂ ਮੈਨੂੰ ਜਿੱਥੇ ਮਰਜ਼ੀ ਖੜਾ ਲੈਨੇ ਹੋ ਕੋਈ ਯੂਟਿਊਬਰ ਵੀ ਹੋਵੇ ਭਾਵੇਂ ਭਾਵੇਂ ਮੈਂ ਕੋਈ ਚੈਨਲ ਦਾ ਨਾਮ ਨਹੀਂ ਦੇਖਦਾ ਕਿ ਵੱਡਾ ਛੋਟਾ ਹੈ ਮੈਂ ਕੋਈ ਵੀ ਚਾਹੇ ਤੁਸੀਂ ਤੁਹਾਡੇ ਚੋਂ ਕੋਈ ਇਨਫੋਰਮੇਸ਼ਨ ਤੁਹਾਡੇ ਕੋਲੋਂ ਵੀ ਬਹੁਤ ਸਾਰੀ ਮਿਲ ਸਕਦੀ ਹੈ ਤੁਹਾਡੇ ਸਵਾਲ ਚੋਂ ਮੈਨੂੰ ਬਹੁਤ ਕੁਝ ਕਈ ਵਾਰੀ ਸਿੱਖਣ ਨੂੰ ਮਿਲ ਸਕਦਾ ਸੋ ਸਾਰੇ ਨੇ ਇਕੱਠਿਆਂ ਨੇ ਇਹ ਕਰਨਾ ਹੈ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣ ਦਾ ਜਿਹੜਾ ਰੰਗਲਾ ਪੰਜਾਬ ਬਣਾਉਣ ਦਾ ਜਿਹੜਾ ਸੁਪਨਾ ਹੈ ਉਹ ਪੂਰਾ ਕਰਨਾ ਇਹ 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 ਪੀਐਸ ਵੱਲੋਂ ਅੰਤ ਅੰਤ ਕਿੜੀ ਆ ਗਈ ਹੈ ਜੀ ਜਰਿੰਦਰ ਜਿਹਨੇ ਤੁਹਾਨੂੰ ਏ 올 ਇੰਡੀਆ ਇਕ ਫੈਡਰੇਸ਼ਨ ਵੱਲੋਂ ਤੁਹਾਨੂੰ ਇੱਕ ਲੈਟਰ ਵੀ ਮਿਲੀ ਹੋਏਗੀ ਬਿਜਲੀ ਨੂੰ ਲੈ ਕੇ ਜਾਂ ਫਿਰ ਇੱਕ ਵਾਰੀ ਸੰਕੇਤ ਦੇ ਵਿੱਚ ਦਤਾਏ ਜਾ ਰਹੇ ਨੇ ਪਿਛਲੇ ਸਾਲ ਤੁਸੀਂ ਆਫਿਸਿਸ ਦੇ ਟਾਈਮ ਜਿਹਨੇ ਚੇਂਜ ਕੀਤੇ ਸੀ ਕੁਝ ਅਜਿਹੇ ਹ ਕਦਮ ਨਹੀਂ ਹਜੇ ਇਸ ਤਰ੍ਹਾਂ ਦਾ ਹਜੇ ਕਿਉਂਕਿ ਸਾਰੇ ਜਿਹੜੇ ਅਫਸਰ ਸੀਗੇ ਉਹ ਇਲੈਕਸ਼ਨ ਦੀਆਂ ਡਿਊਟੀਆਂ 'ਚ ਬਿਜ਼ੀ ਸੀਗੇ ਸੋ ਇਸ ਤਰ੍ਹਾਂ ਦਾ ਹੁਣ ਕੋਈ ਕਿਉਂਕਿ ਹੁਣ ਤਾਂ ਸਾਰਾ ਸੀਜ਼ਨ ਹੀ ਮਤਲਬ 10 ਦਿਨ ਦਾ 10 ਦਿਨ ਦਾ ਪੀਕ ਸੀਜ਼ਨ ਰਹਿ ਗਿਆ ਤੇ 15 ਜੂਨ ਤੋਂ ਇਸ ਵਾਰ ਅਸੀਂ ਤਾਈਆਂ ਨੂੰ ਇੱਕੋ ਹੀ ਤਰੀਕ ਦਿੱਤੀ ਹੈ ਝੋਨਾ ਲਾਉਣ ਦੀ ਕਿਉਂਕਿ ਬਿਜਲੀ ਸਾਡੇ ਕੋਲੇ ਆਮ ਹੈ ਬਿਜਲੀ ਦੀ ਕੋਈ ਕਮੀ ਨਹੀਂ ਠੀਕ ਹੈ ਨਾ ہاں ਲੋਕਲ ਫਾਲਟ ਕਿਤੇ ਹੋ ਸਕਦਾ ਹੈ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਇਸ ਕਰਕੇ ਹੋ ਸਕਦਾ ਕਿਤੇ ਕੋਈ ਟਰਾਂਸਫਾਰਮਰ ਜਾਂ ਕੋਈ ਗ੍ਰਿਡ ਦੀ ਕੋਈ ਲੋਕਲ ਫਾਲਟ ਹੋ ਜਾਏ ਆਦਰਵਾਇਜ਼ ਕੋਈ ਇਦਾਂ ਦੀ ਪ੍ਰੋਬਲਮ ਨਹੀਂ ਹੈ ਜੀ ਪ੍ਰੀਖਿਆ ਕੋ लेके ਆਮ ਆਦਮੀ ਪਾਰਟੀ ਪੂਰੇ ਦੇਸ਼ ਵਿੱਚ ਪ੍ਰਦਰਸ਼ਨ ਕਰਨ ਲਈ ਪੰਜਾਬ ਵਿੱਚ ਵੀ ਹੋਗਾ ਨੀਟ ਪ੍ਰੀਖਿਆ ਵਿੱਚ ਜਿੰਨੀ ਘਟੜੀ ਹੋਈ ਹੈ ਦੇਖੋ ਇਹਨੂੰ ਦੇਖੋ ਇਸ ਪੇਪਰ ਲੀਕ ਦਾ ਮਤਲਬ ਤੁਸੀਂ ਇੱਕ ਬੱਚੇ ਦਾ ਫਿਊਚਰ ਖਤਮ ਕਰਤਾ ਇੱਕ ਬੱਚਾ ਸਵੇਰੇ 3:30 ਵਜੇ ਦਾ అలਾਰਮ ਲਾ ਕੇ ਪੜਦਾ ਉੱਠ ਕੇ ਤੇ ਰਾਤ ਦੇ 12 12 ਵਜੇ ਤੱਕ ਪੜਦਾ ਹੈ ਤੇ ਉਹਨੂੰ ਇਹ ਹੁੰਦਾ ਮੇਰੀ ਕਿਤਾਬ ਜਿਹੜੀ ਹੈ ਮੇਰੇ ਮੇਰਾ ਫਿਊਚਰ ਬਦਲ ਦੂਗੀ ਮੇਰੇ ਫੈਮਿਲੀ ਦਾ ਫਿਊਚਰ ਬਦਲ ਦੂਗੀ ਅਚਾਨਕ ਤੁਹਾਨੂੰ ਪਤਾ ਲੱਗੇ ਕਿ ਇੱਕ ਬੱਚੇ ਨੂੰ 2 4 ਘੰਟੇ ਪਹਿਲਾਂ ਹੀ ਪੇਪਰ ਦਾ ਪਤਾ ਲੱਗ ਗਿਆ ਤੇ ਉਹਨੇ ਫਿਰ ਉਹ ਪੇਪਰ ਜਿਹੜਾ ਕਰਤਾ ਜਾਂ ਉਹਨੂੰ ਗ੍ਰੇਸ ਮਾਰਕ ਮਿਲ ਗਏ ਇਹ ਤਾਂ ਚੰਗਾ ਨਹੀਂ ਗੱਲ ਦੇਖੋ ਟੈਲੈਂਟ ਦਾ ਜਿਹੜਾ ਟੈਸਟ ਹੈ ਉਹ ਉਹ ਜੇ ਟੈਸਟ ਹੋ ਰਿਹਾ ਤਾਂ ਟੈਸਟ ਜਿਹੜਾ ਉਸ ਤਰ੍ਹਾਂ ਦਾ ਹੋਵੇ ਕਿ ਲੈਵਲ ਫੀਲਡ ਮਿਲਣਾ ਚਾਹੀਦਾ ਹੈ ਪੇਪਰ Uh, मतलब मैं गुजरात ਜਿੱਦੋਂ ਜਾਂਦਾ ਸੀ ਉਦੋਂ ਮੈਨੂੰ ਬਹੁਤ ਸ਼ਿਕਾਇਤਾਂ ਹੁੰਦੀਆਂ ਸੀ ਜਦੋਂ ਗੁਜਰਾ ਆ ਜਾਂਦੇ ਉਹਨੂੰ ਕਹਿੰਦੇ ਪੇਪਰ ਫੂਟਾ ਔਰ ਬੱਚੇ ਜਿਹੜੇ ਨੇ ਸਾਨੂੰ ਨਾਰੇ ਤਖਤੀਆਂ ਤੇ ਲਿਖ ਕੇ ਦਿਖਾਉਂਦੇ ਹੁੰਦੇ ਸੀ ਪੇਪਰ ਫੂਟਾ ਸੁਪਨਾ ਟੂਟਾ ਮਤਲਬ ਸੁਪਨੇ ਤੋੜਨ ਵਾਲੀ ਗੱਲ ਹੈ ਔਰ ਸਰਕਾਰ ਨੇ ਹੌਨਸਰ ਬਿਆਨ ਦੇ ਤਾਂ ਕੋਈ ਪੇਪਰ ਨਹੀਂ ਲਈ ਕੋਈ ਜੀ ਤੇ ਉਹ ਉਹ ਵਿਚਾਰੇ ਫਿਰਦੇ ਆ ਮੈਨੂੰ ਤਾਂ ਇਸ ਗੱਲ ਦੀ ਵੀ ਦੁੱਖ ਹੋਇਆ ਕਿ ਜਿਹੜੇ ਬੱਚਿਆਂ ਤੇ ਜ਼ਿੰਮੇਵਾਰੀ ਦਾ ਜਿਹੜਾ ਅਗੇ ਪੜਨਾ ਹੈ ਫੜ ਕੇ ਅਫਸਰ ਬਣਨਾ ਡਾਕਟਰ ਬਣਨਾ ਉਹ ਜਿਹੜੀਆਂ ਜ਼ਿੰਮੇਵਾਰੀਆਂ ਸੀ ਉਹਦੀ ਬਜਾਏ ਉਹ ਤਾਂ ਵਿਚਾਰੇ ਵਕੀਲ ਕਰਦੇ ਫਿਰਦੇ ਆ ਉਹ ਤਾਂ ਕਚੇਰੀਆਂ 'ਚ ਫਿਰਦੇ ਧੱਕੇ ਖਾਂਦੇ ਸੋ ਇਹ ਨਹੀਂ ਹੋਣਾ ਚਾਹੀਦਾ ਔਰ ਲੈਵਲ ਫੀਲਡ ਮਿਲਣਾ ਚਾਹੀਦਾ ਇਸ ਕਰਕੇ ਅਸੀਂ ਇਹ ਪੇਪਰ ਲੀਕ ਦਾ ਜਿਹੜਾ ਵਿਰੋਧ ਕਰਦੇ ਪੰਜਾਬ 'ਚ ਹੋਇਆ ਸੀ ਪਹਿਲਾਂ ਇੱਕ ਵਾਰੀ ਨਾ ਤਹਿਸੀਲਦਾਰ ਦਾ ਅਸੀਂ ਸਾਰਾ ਪੇਪਰ ਕੈਨਸਲ ਕਰਕੇ ਦੁਬਾਰਾ ਲਿਆ ਉਹੋ ਬੱਚੇ ਜਿਹੜੇ ਅਸਲੀ ਬੱਚੇ ਸੀ ਉਹ ਬੱਚੇ ਫੇਰ ਅੱਗੇ ਆ ਗਏ ਔਰ ਜਿਹੜੇ ਪਹਿਲਾਂ ਫਸਟ ਆਏ ਸੀ ਉਹ ਕਿਤੇ ਨੇੜੇ-ਡੇੜੇ ਵੀ ਨਹੀਂ। ਦੇਖੋ ਜੀ ਮੈਂ ਹਜੇ ਕੋਈ ਕੋਠੀ ਨਹੀਂ ਲਈ ਪਰ ਹਾਂ ਮੈਂ ਸੰਗਰੂਰ ਵੀ ਕਿਰਾਏ ਤੇ ਰਹਿਣਾ। ਜਲੰਧਰ ਵੀ ਕਿਰਾਏ ਤੇ ਕੋਠੀ ਲੈ ਘਰ ਲੈ ਲਾਂਗੇ ਪਰ ਉਹ ਕੱਲੇ ਐ ਨਹੀਂ ਹੈਗਾ ਕਿ 10 ਜੁਲਾਈ ਤੱਕ ਲਵਾਂਗੇ। ਫਿਰ ਉਹਨੂੰ ਉੱਧਰਲੇ ਏਰੀਏ ਦਾ ਦਫ਼ਤਰ ਬਣਾ ਲਾਂਗੇ ਜੀ। 7 ਦਿਨ ਹਫ਼ਤੇ ਦੇ ਹੁੰਦੇ ਨੇ 2 ਦਿਨ ਜਲੰਧਰ ਲਾਇਆ ਕਰਾਂਗੇ ਤਿੰਨ ਦਿਨ ਜਲੰਧਰ ਲਾਇਆ ਕਰਾਂਗੇ ਚਾਰ ਦਿਨ ਇਸੇ ਕੰਮ ਧੀਆ ਜੀ ਹੁਣ ਠੀਕ ਹੈ ਨਾ ਮੈਂ ਤਾਂ ਕੋਈ ਕਿਸੇ ਖੱਡਾਂ ਦਾ ਹਿੱਸਾ ਪਾਉਣਾ ਨਹੀਂ ਕਿਸੇ ਕਿਸੇ ਠੇਕਿਆਂ ਜਿੱਸਾ ਨਹੀਂ ਪਾਉਣਾ ਕਿਸੇ ਹਵੇਲੀਆਂ ਜਿੱਸਾ ਨਹੀਂ ਪਾਉਣਾ ਪਰ ਹਾਂ ਪਾਉਣਾ ਹਿੱਸਾ ਤਾਂ ਲੋਕਾਂ ਦੇ ਦੁੱਖਾਂ ਸੁੱਖਾਂ ਚ ਹੀ ਪਾਉਣਾ ਔਰ ਜਿੰਨਾਂ ਵੀ ਲੋਕਾਂ ਨੇ ਇਸ ਸਿਲੈਕਸ਼ਨ ਚ ਜਿੰਨਾ ਪਿਆਰ ਦਿੱਤਾ ਉਹਦੇ ਲਈ ਮੈਂ ਧੰਨਵਾਦ ਮੇਰੇ ਸਿਰ ਮੱਥੇ ਸਾਰਾ ਫਤਵਾ ਕਮੀ ਸਾਡੇ ਵਾਲੇ ਪਾਸੇ ਭਾਵੇਂ ਕੋਈ ਰਹੀ ਗਈ ਹੋਵੇ ਲੋਕਾਂ ਵਾਲੇ ਪਾਸੇ ਕੋਈ ਕਮੀ ਨਹੀਂ ਰਹੀ ਤੇ ਜਦੋਂ ਵੀ ਹਾਂ ਜਿਨੇ ਕੋਈ ਗਲਤੀ ਨਹੀਂ ਕੀਤੀ ਇਹਦਾ ਮਤਲਬ ਉਹਨੇ ਕੋਈ ਕੰਮ ਵੀ ਨਹੀਂ ਕੀਤਾ ਕੁਝ ਜਗ੍ਹਾ ਤੋਂ ਕਮੀਆਂ ਜਿਹੜੀਆਂ ਸਾਹਮਣੇ ਆਈਆਂ ਜਿਵੇਂ ਅੱਜ ਅਸੀਂ ਮੀਟਿੰਗ ਬੁਲਾਈ ਹੈ ਇਸ ਤਰ੍ਹਾਂ ਮੀਟਿੰਗਾਂ ਦਾ ਸਿਲਸਿਲਾ ਜਾਰੀ ਰਹੂਗਾ ਤਾਂ ਕਿ ਜਿਹੜਾ ਜਿਹੜਾ ਜਿਹੜੀਆਂ ਕੋਈ ਕਮੀਆਂ ਰਹੀਆਂ ਉਹ ਸੁਝਾਅ ਜਿਹੜੇ ਆਏ ਨਵੇਂ ਮੇਰੇ ਕੋਲੇ ਲਗਭਗ ਇਦੋਂ ਇਦੋਂ ਵੱਡਾ ਹੋਊਗਾ ਉਹ ਥੱਬਾ ਜਿਹੜਾ ਮੰਗ ਪੱਤਰਾਂ ਦਾ ਜਿਹੜਾ ਮੈਂ ਫੜਿਆ ਜਿਹੜਾ ਮੈਂ ਜਦੋਂ ਰੋਡ ਸ਼ੋਅ ਤੇ ਜਾਂਦਾ ਸੀਗਾ ਤਾਂ ਰਸਤੇ 'ਚ ਲੈ ਕੇ ਖੜ ਜਾਂਦੇ ਸੀ ਮੈਂ ਮੈਂ ਉਹ ਮੰਗ ਪੱਤਰ ਫੜ ਲੈਣਾ ਸੀ ਮੈਨੂੰ ਬਹੁਤ ਸਾਰਾ ਸ਼ਾਇਦ ਉਹ ਮੰਗ ਪੱਤਰ ਮੇਰੇ ਤੱਕ ਵੈਸੇ ਨਾ ਪਹੁੰਚਦੇ ਅਧਿਕਾਰੀ ਕਈ ਵਾਰੀ ਆਲੋਚਨਾ ਨੂੰ ਵੀ ਤਾਰੀਫ ਕਰਕੇ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦੇ ਪਰ ਮੈਂ ਉਦਾਂ ਦਾ ਨਹੀਂ ਮੈਂ ਸਿੱਧਾ ਹੀ ਕੰਟੈਕਟ ਚੁੱਕੀ ਬਸ ਸਾਹਿਬ ਇੱਕ ਇੱਕ ਨਾ ਮਦਦ ਗਰੀ ਗਰੀ ਨਹੀਂ ਦੇਖੋ ਜੀ ਨਸ਼ੇ ਵਿਰੁੱਧ ਤਾਂ ਇੱਕ ਪੂਰਾ ਸਮਾਜਿਕ ਲਹਿਰ ਬਣਾਉਣੀ ਪਊਗੀ ਜੋ ਕਿ ਹੁਣ ਤੁਹਾਨੂੰ ਹੁਣ ਲੱਗ ਕਿ ਅਸੀਂ ਬਹੁਤ ਉਹਨਾਂ ਚਿਰ ਅਸੀਂ ਇਹ ਨਹੀਂ ਆ ਕਿ ਕੱਲ ਬੋਟਾ ਮੰਗੇ ਅਸੀਂ ਮੈਂ ਨਾਲ ਮੀਟਿੰਗਾਂ ਕਰਦਾ ਸੀ ਅਫਸਰਾਂ ਦੀਆਂ ਕਿ ਇਸ ਇਲਾਕੇ 'ਚੋਂ ਖਬਰਾਂ ਨੇ ਇੱਕ ਪਤਾ ਕਰੋ ਕਿ ਸਿਸ ਲੈਵਲ ਤੇ ਨਸ਼ਾ ਵਿਕ ਰਿਹਾ ਹੈ ਜਿਹੜੇ ਲੋਕਲ ਨੇ ਜਿਹੜਾ ਵੀੜ ਪਿੰਡ ਚ ਨਸ਼ਾ ਵੇਚਣ ਆਉਂਦੇ ਨੇ ਉਹਨਾਂ ਨੂੰ ਲੋਕ ਜਾਣਦੇ ਨੇ ਪਰ ਕਈ ਜਗ੍ਹਾ ਤੇ ਇਹ ਵੀ ਐ ਕਿ ਲੋਕ ਫੜਾਉਂਦੇ ਨੇ ਜਿਹੜੇ ਫੜਾਉਂਦੇ ਨੇ ਫੜਾਉਂਦੇ ਨੇ ਉਹ ਬਾਅਦ ਚ ਆਉਂਦੇ ਨੇ ਜਿਹਨੂੰ ਫੜਾ ਕੇ ਆਉਂਦੇ ਨੂੰ ਪਹਿਲਾਂ ਆ ਕੇ ਬੈਠਾ ਹੁੰਦਾ ਸੋ ਇਹੇ ਜਿਹੜੀਆਂ ਯਾਰੀਆਂ ਰਿਸ਼ਤੇਦਾਰੀਆਂ ਨੇ ਉਹਨਾਂ ਨੂੰ ਤੋੜ ਕੇ ਨੈਕਸਸ ਇਹ ਦੁਬਾਰਾ ਕਰਨਾ ਪਊਗਾ ਹਾਂ ਨਾਲ ਮੈਡੀਕਲ ਦੇ ਨਾਲ ਜਿਹੜਾ ਮਾਨਸਿਕ ਤੌਰ ਤੇ ਸਾਈਕੀਆਟ੍ਰਿਸਟ ਰੱਖ ਕੇ ਉਹਨਾਂ ਦੀ ਕਾਉਂਸਲਿੰਗ ਕਰਨੀ ਪਊ ਬੱਚਿਆਂ ਦੀ ਜਿਹੜੇ ਜਿਹੜੇ ਡਰਗ ਦੇ ਵਿੱਚ ਆ ਗਏ ਉਹਨਾਂ ਨੂੰ ਤਾਂ ਮਰੀਜ਼ ਮੰਨਦਾ ਉਨਵੇਂ ਪੇਸ਼ੈਂਟ ਕਹੂੰਗਾ ਮੈਂ ਉਹਨਾਂ ਨੂੰ ਐਡਿਕਟਰ ਨਹੀਂ ਕਹਿੰਦਾ ਸੋ ਉਹਨਾਂ ਨੂੰ ਵੀ ਠੀਕ ਕਰਾਂਗੇ ਤੇ ਕੋਈ ਅਸੀਂ ਗੱਲ ਨਹੀਂ ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ ਉਹ ਪਾਤਰ ਸਾਹਿਬ ਦਾ ਸ਼ੇਰ ਹੈ ਕੀ ਹੋਇਆ ਜੇ ਪੱਤ ਚੜਾਈ ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ ਮੈਂ ਲੱਭ ਕੇ ਲਿਆਉਣਾ ਕਿ ਤੋ ਕਲਮਾ ਤੂੰ ਫੁੱਲਾਂ ਚੋਗੀ ਜ਼ਮੀਨ ਰੱਖੀ ਆਪਾਂ ਕਲਮੇ ਲੱਭ ਲਾਂਗੇ ਪੰਜਾਬ ਨੂੰ ਰੰਗ ਲਾ ਬਜਾਉਣ ਦੇ ਬਣਾਉਣ ਦੇ ਪਰ ਆਪਾਂ ਨੂੰ ਫੁੱਲਾਂ ਜੋਗੀ ਜ਼ਮੀਨ ਦੇ ਇਹ ਹਰੀਆਲੀ ਹਰੀਆਲੀ ਨੂੰ ਬਚਾਉਣ ਦੇ ਲਈ ਜੇਕਰ ਪੰਚਾਇਤਾਂ ਤੱਕ ਕੋਈ ਅਜਿਹਾ ਉਪਲਬਧ ਉਪਰਾਲਾ ਕੀਤਾ ਜਾਵੇ ਕਿ ਪੰਚਾਇਤਾਂ ਜ਼ਮੀਨ ਤੇ ਰੋਕ ਲਗਾ ਦੇ ਜੰਗਲ ਬਣਾ ਦੇ ਨਹੀਂ ਅਸੀਂ ਇਹ ਇਹਦੇ ਤੇ ਵੀ ਇਹਦੇ ਤੇ ਵੀ ਕਰ ਰਹੇ ਇਹਦੇ ਤੇ ਵੀ ਕਰ ਰਹੇ ਆ ਕਿ ਘਟੂ ਘਟ ਜਿੱਥੇ ਇੱਕ ਕਨੈਕਸ਼ਨ ਹੈ ਉਥੇ ਅਪੀਲ ਕਰ ਰਹੇ ਮੈਂ ਕੋਈ ਮੈਂ ਇਹ ਨਹੀਂ ਕਰ ਰਿਹਾ ਉਹ ਆਰਡਰ ਕਰਤਾ ਮੈਂ ਕਿ ਜਿੱਥੇ ਟਿਊਬਲ ਚੱਲਦਾ ਹੈ ਉਥੇ ਘਟੂ ਘਟ ਦੋ ਚਾਰ ਦਰਖਤ ਤਾਂ ਹੋਣ ਨਾ ਆਪਾਂ ਤਾਂ ਇਹ ਸਮਝਣ ਲੱਗੇ ਪਤ ਨਹੀਂ ਦਰਖਤ ਸਾਡੇ ਦੁਸ਼ਮਣ ਨੇ ਸੋ ਅੱਜ ਅੱਜ ਹਾਲਾਤ ਇਹ ਨੇ ਦੁਬਈ ਦਾ ਟੈਂਪਰੇਚਰ 37 ਡਿਗਰੀ ਹੈ ਪੰਜਾਬ ਦਾ ਟੈਂਪਰੇਚਰ 50 ਡਿਗਰੀ ਹੈ ਕਿਉਂਕਿ ਉਹਨਾਂ ਨੇ ਦਰਖਤ ਲਾਏ ਨੇ ਅਸੀਂ ਦਰਖਤਾਂ ਨੂੰ ਅੱਗ ਲਾਈ ਹੈ ਆ ਨਵਾਂ ਨਵਾਂ ਚੱਲ ਪਿਆ ਹੁਣ ਮਤਲਬ ਕਣਕ ਦੇ ਨਾਲ ਨੂੰ ਵੀ ਅੱਗ ਲਾਉਣ ਲੱਗੇ ਉਹਦੇ ਨਾਲ ਕੀ ਹੈ ਸੜਕਾਂ ਦੇ ਨੇੜੇ ਤੇੜੇ ਵਾਲਾ ਜਿਹੜੇ ਸਾਰੇ ਦਰਖਤ ਨੇ ਉਹ ਇੱਕ ਵਾਰੀ ਝੁੱਲ ਸਗੇ ਇੱਕ ਵਾਰੀ ਝੁੱਲ ਸਗੇ ਤਾਂ ਫਿਰ ਦੁਬਾਰੇ ਉਹ ਵਾਪਸ ਨਹੀਂ ਭਰਾਂ ਇਹ ਹੈ ਕਿ ਪੰਜਾਬ ਦੇ ਵਿੱਚ ਗੁਰੂ ਸਾਹਿਬਾਨ ਨੇ ਸਾਨੂੰ ਦੱਸਿਆ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤਮਾਤਾ ਇਹ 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 ਵਚਨ ਤੇ ਵੀ ਸਾਨੂੰ ਥੋੜਾ ਬਹੁਤ ਪੂਰਾ ਉਤਰਨੀ ਲੋੜ ਹੈ ਸਰਕਾਰ ਵੱਲੋਂ ਕੋਈ ਅਸੀਂ ਕਮੀ ਨਹੀਂ ਰਹਿਣ ਦੇਵਾਂਗੇ ਕਿ ਇਸ ਪੱਖੋਂ ਜੀ ਸਰਕਾਰ ਕਿਧਰੇ ਹੋਰ ਸੀ ਆਮ ਲੋਕ ਮੈਂ ਕਹਿੰਦਾ ਜੇ ਕੋਈ ਸਾਡੇ ਕੋਲੇ ਬਾਬਾ ਸੀਚੇਵਾਲ ਜੀ ਸਾਡੇ ਸਵਾਰ ਦੇ ਮੈਂਬਰ ਨੇ ਅੱਜ ਕੱਲ ਤਾਂ 5 5 ਫੁੱਟ ਦੇ 10 10 ਫੁੱਟ ਦੇ ਜਿਹੜੇ ਨੇ ਬੂਟੇ ਮਿਲ ਜਾਂਦੇ ਨੇ ਨਸਰੀਆਂ ਚੋਂ ਜਾਨੀ ਕਿ ਚੱਕ ਕੇ ਲਾਉਣੇ ਹੀ ਨੇ ਕਿਸੇ ਅਵਾਰਾ ਪਸ਼ੂ ਦਾ ਜਾਂ ਕਿਸੇ ਦਾ ਹੋਰ ਦਾ ਜਾਂ ਕੋਈ ਟਰੀ ਗਾਰਡ ਲਾਉਣ ਦੀ ਵੀ ਲੋੜ ਨਹੀਂ ਪੈਂਦੀ ਸੋ ਫਿਰ ਵੀ ਜੇ ਆਪਾਂ ਪੰਜਾਬ ਨੂੰ ਆਪਾਂ ਕਲਰ ਮਤਲਬ ਬਣਾਉਣਾ ਹੈ ਤਾਂ ਤੁਸੀਂ ਦੇਖਿਆ ਹੋਣਾ ਪਿੱਛੇ ਜੇ ਕਿ ਜਿਹੜਾ ਪੰਜਾਬ ਦਾ ਜਿਹੜਾ ਪਾਣੀ ਹੈ ਉਹ ਹੋਰ ਜ਼ਿਆਦਾ نیچے ਜਾ ਰਿਹਾ ਤੇ ਮੈਂ ਕੋਸ਼ਿਸ਼ ਹੀ ਕਰ ਰਹੇ ਆ ਬੇਨਤੀ ਕਰ ਰਹੇ ਆ ਕਿ ਨਹਿਰਾਂ ਦਾ ਪਾਣੀ ਵਰਤ ਲਓ ਅਸੀਂ ਨਹਿਰਾਂ ਵਾਲੇ ਪਾਣੀ ਨੂੰ ਬਹੁਤ ਵੱਡੇ ਪੱਧਰ ਤੇ ਅਸੀਂ ਲੱਗੇ ਹੋਏ ਆ ਕਿ ਨਹਿਰਾਂ ਵਾਲਾ ਪਾਣੀ ਜਿਹੜਾ ਉਹ ਚਲਾ ਜਾਵੇ ਖੇਤਾਂ ਤੱਕ ਤਾਂ ਕਿ ਟਿਊਬਵੈਲ ਨਾ ਚਲਾਉਣਾ ਪਵੇ ਠੀਕ ਹੈ ਨਾ ਸੋ ਲੱਗੇ ਤਾਂ ਹੋਏ ਆ ਬਾਕੀ ਅ ਅਗੇ ਲੋਕ ਨੇ ਪਬਲਿਕ ਐਮਪੀ ਐਮਪੀ ਸਰਕਟਿੰਗ ਖਾਲਸਾ ਨੇ ਕਿਹਾ ਕਿ ਟੇਬਲ ਟਾਕ ਦੇ ਨਾਲ ਮੈਂ ਖਾਲਸਾ ਦੀ ਮੰਗ ਕਰਾਂਗਾ ਨਾਲ ਹੀ ਉਹਨਾਂ ਨੇ ਕਿਹਾ ਸੁਖਜੀਤ ਨੇ ਕਿਹਾ ਕਿ 41 ਦਲ ਦਾ ਪੰਜਾਬ ਚ ਇਹ ਉਹਨਾਂ ਨਾਲ ਗੱਲ ਕਰੋ ਜੀ ਇਹ ਇਹ ਉਹਨਾਂ ਨਾਲ ਜਿੰਦਿੰਦਰ ਪੇਸ਼ ਦੇ ਹਾਲਾਤ ਨੇ ਉੱਥੇ ਜਾਨਵਰ ਮਰ ਰਹੇ ਨੇ ਕੋਲੇ ਪਿੰਡਾਂ ਵਾਲੇ ਨੇ ਜਿਹੜੇ ਉਹ ਪਾਣੀ ਲੈ ਕੇ ਜਾ ਰਹੇ ਪਰਚ ਡੈਮ ਹਾਂਜੀ ਹਾਂਜੀ ਉੱਥੇ ਪਾਣੀ ਸਾਰਾ ਬਹੁਤ ਵੱਡੇ ਤੌਰ ਤੇ ਮਰ ਰਹੇ ਨੇ ਜਿਹੜੇ ਪਿੰਡਾਂ ਵਾਲੇ ਨੇ ਉਹ ਆਉਂਦੇ ਤੌਰ ਤੇ ਕਰ ਰਹੇ ਨੇ ਜੀ ਨਹੀਂ ਦੇਖੋ ਪਤਾ ਹੈ ਕਿ ਕਈ ਵਾਰੀ ਨਾ ਕਈ ਵਾਰੀ ਸਾਨੂੰ ਗਲਤਫਹਿਮੀਆਂ ਵੀ ਹੋ ਜਾਂਦੀਆਂ ਨੇ ਕਿ ਪਤਾ ਨਹੀਂ ਜੇ ਆਹ درخت ਲੱਗ ਗਿਆ ਧਰਤੀ ਚੋਂ ਪ ਇਹ ਇਹ ਤਾਂ ਸਾਡੀ ਫਸਲ ਨਹੀਂ ਹੋਣ ਦੇਊਗਾ ਇਸ ਤਰ੍ਹਾਂ ਦਾ ਅੱਜ ਕੱਲ ਕੋਈ ਪ੍ਰੋਬਲਮ ਨਹੀਂ ਹੈ ਆਪਣੇ ਯੂਨੀਵਰਸਿਟੀ ਹੈ ਆਪਣੇ ਕੋਲੇ ਆਪਣੇ ਕੋਲੇ ਇੰਨਾ ਵਧੀਆ ਵਾਤਾਵਰਨ ਨੂੰ ਬਚਾਉਣ ਵਾਲੇ ਪ੍ਰੇਮੀ ਨੇ ਬਹੁਤ ਸਾਰੇ ਪਿੰਡਾਂ ਦੇ ਪਿੰਡ ਨੇ ਜਿੱਥੇ ਅੱਜ ਵੀ ਪ੍ਰਾਲੀ ਨੂੰ ਅੱਗ ਨਹੀਂ ਲਾਉਂਦੇ ਬਹੁਤ ਸਾਰੇ ਪਿੰਡਾਂ ਦੇ ਪਿੰਡ ਨੇ ਜਿੱਥੇ ਜਿਹੜੇ ਨੇ ਉਹ ਉਹ ਹਰੀਆਲੀ ਵਾਸਤੇ ਮਤਲਬ ਐਫਰਟ ਕਰਦੇ ਰਹਿੰਦੇ ਆਪਦੇ ਵੱਲੋਂ ਕਰਦੇ ਰਹਿੰਦੇ ਆ ਕੋਈ ਐਨ ਆਰ ਆਈ ਸਹਾਇਤਾ ਕਰਦਾ ਕੋਈ ਕਿਵੇਂ ਕਰਦਾ ਪਰ ਮੈਨੂੰ ਲੱਗਦਾ ਮੈਂ ਉਮੀਦ ਰੱਖਣ ਵਾਲਾ ਬੰਦਾ ਮੈਂ ਪੋਜ਼ਿਟਿਵ ਐਟੀਟਿਊਡ ਵਾਲਾ ਬੰਦਾ ਮੈਨੂੰ ਉਮੀਦ ਹੈ ਕਿ ਪੰਜਾਬ ਜਿਹੜਾ ਦੁਬਾਰੇ ਜੇ ਰੰਗਲਾ ਬਣੂਗਾ ਤਾਂ ਉਹ ਰੰਗ ਰੰਗੇ ਰੰਗਲੇ ਪੰਜਾਬ ਦੇ ਵਿੱਚ ਹਰਾ ਵੀ ਰੰਗ ਹੋਊਗਾ